ਥਾਣਾ ਬਾਘਾ ਪੁਰਾਣਾ ਵੱਲੋਂ ਲੁੱਟ ਖੋਹ ਕਰਨ ਵਾਲੇ ਦੋ ਆਰੋਪੀ ਕੀਤੇ ਕਾਬੂ। ਉਹਨਾਂ ਕੋਲੋਂ ਇੱਕ ਲੇਡੀਜ਼ ਪਰਸ, ਪੰਜ ਹਜ਼ਾਰ ਨਕਦੀ ਤੋਂ ਇਲਾਵਾ ਇੱਕ ਬੁਲਟ ਮੋਟਰਸਾਈਕਲ ਵੀ ਕੀਤਾ ਗਿਆ ਬਰਾਮਦ। ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਜਸਵਰਿੰਦਰ ਸਿੰਘ ਨੇ ਕਿਹਾ ਕਿ ਕੱਲ੍ਹ ਸਾਡੇ ਕੋਲੇ ਇੱਕ ਮਹਿਲਾ ਨੇ ਸ਼ਿਕਾਇਤ ਦਰਜ ਕਰਾਈ ਸੀ ਕਿ ਉਸ ਦਾ ਪਰਸ ਦੋ ਵਿਅਕਤੀਆਂ ਵੱਲੋਂ ਖੋਹ ਲਿੱਤਾ ਗਿਆ, ਜਿਸ ਦੇ ਚੱਲਦੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਕੈਮਰਿਆਂ ਦੇ ਰਾਹੀਂ ਪਹਿਚਾਣ ਕਰਕੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਇੱਕ ਬੁਲਟ ਮੋਟਰਸਾਈਕਲ, ਲੇਡੀਜ਼ ਪਰਸ ਤੋਂ ਇਲਾਵਾ ਪੰਜ ਹਜ਼ਾਰ ਨਕਦੀ ਵੀ ਬਰਾਮਦ ਕੀਤੀ ਗਈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਕਾਫੀ ਸ਼ਿਕਾਇਤਾਂ ਆ ਰਹੀਆਂ ਸਨ ਕਿ ਲੁੱਟ ਖੋਹ ਦੀਆਂ ਘਟਨਾਵਾਂ ਹੋ ਰਹੀਆਂ ਹਨ, ਜਿਸ ਦੇ ਚੱਲਦੇ ਕਾਰਵਾਈ ਕੀਤੀ ਗਈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਇਹ ਆਰੋਪੀ ਇੱਕ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਅਤੇ ਇੱਕ ਮੋਗਾ ਜ਼ਿਲ੍ਹਾ ਦਾ ਰਹਿਣ ਵਾਲਾ ਹੈ, ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਰਹਿਣ ਵਾਲਾ, ਉਸ ਦੇ ਉੱਪਰ ਪਹਿਲਾਂ ਵੀ ਕਈ ਮਾਮਲੇ ਦਰਜ ਹਨ।
ਸਾਡੇ ਕੱਲ੍ਹ ਇੱਕ ਇੱਥੇ ਪਰਸ ਸਨੈਚਿੰਗ ਦੀ ਜਿਹੜੀ ਘਟਨਾ ਹੋ ਗਈ ਸੀ, ਸੋ ਉਸ ਨੂੰ ਬੜਾ ਸੀਰੀਅਸ ਲੈਂਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਮਾਨਯੋਗ ਡੀਐਸਪੀ ਸਾਹਿਬ ਬਾਘਾ ਪੁਰਾਣਾ ਦੀ ਰਹਿਨੁਮਾਈ ਹੇਠ ਟੀਮਾਂ ਜਲਦੀ ਤੋਂ ਜਲਦੀ ਤਿਆਰ ਕੀਤੀਆਂ ਗਈਆਂ। ਇੱਕ ਜਿਹੜੇ ਇੱਥੇ ਗੁਰਜੰਟ ਸਿੰਘ ਨਾਮਕ ਹੈਗੇ ਨੇ ਵਿਅਕਤੀ, ਉਹਨਾਂ ਦੀ ਵਾਈਫ ਜਿਹੜੇ ਬਾਜ਼ਾਰ ਦੇ ਵਿੱਚ ਆਏ ਸੀਗੇ ਤੇ ਉਹਨਾਂ ਦਾ ਦੋ ਸ਼ਖਸ ਨੇ ਬੁਲਟ ਮੋਟਰਸਾਈਕਲ ਤੇ ਆਏ, ਇੱਕ ਨਵਦੀਪ ਨਾਮ ਦਾ ਤੇ ਇੱਕ ਗੁਰਪ੍ਰੀਤ ਸਿੰਘ ਗੱਬਰ ਨਾਮ ਦਾ ਵਿਅਕਤੀ ਸੀਗਾ, ਜਿਨ੍ਹਾਂ ਨੇ ਉਹਨਾਂ ਦਾ ਪਰਸ ਜਿਹੜਾ ਝਪਟ ਮਾਰ ਕੇ ਖੋਹ ਲਿਆ। ਤੇ ਉਸ ਨੂੰ ਅਸੀਂ ਸੀਰੀਅਸਲੀ ਲੈਂਦੇ ਹੋਏ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਸੌ ਨੰਬਰ ਧਾਰਾ ਤਿੰਨ ਸੌ ਚਾਰ, ਇੱਕ ਸੌ ਬਾਰਾਂ ਬੀਐਨਐਸ ਦੇ ਅੰਦਰ। ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਦੇ ਹੋਏ ਮੌਕਾ ਤੇ ਜਿਹੜੇ ਸੀਸੀਟੀਵੀ ਕੈਮਰੇ ਨੂੰ ਖੰਗੋਲਿਆ ਗਿਆ, ਉਸ ਦੀ ਮਦਦ ਦੇ ਨਾਲ ਅਸੀਂ ਦੋਸ਼ੀਆਂ ਨੂੰ ਸਾਢੇ ਤਿੰਨ ਘੰਟਿਆਂ ਦੇ ਵਿੱਚ ਹੀ ਜਿਹੜਾ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋ ਗਏ। ਉਹਨਾਂ ਤੋਂ ਮੋਟਰਸਾਈਕਲ ਬੁਲਟ ਜਿਹੜਾ ਉਹਨਾਂ ਦਾ ਬਰਾਮਦ ਹੋ ਚੁੱਕਿਆ ਹੈ, ਨਾਲ ਇੱਕ ਪਰਸ ਅਤੇ ਪੰਜ ਹਜ਼ਾਰ ਰੁਪਇਆ ਜਿਹੜਾ ਲੇਡੀਜ਼ ਤੋਂ ਸਨੈਚ ਕੀਤਾ ਸੀ, ਉਹ ਵੀ ਅਸੀਂ ਮੌਕੇ ਤੇ ਹੀ ਜਿਹੜਾ ਉਹਨਾਂ ਤੋਂ ਜਿਹੜਾ ਅੱਜ ਫਰਦਿੰਗ ਸਟਾਪ ਤੇ ਬਰਾਮਦ ਕਰਾ ਲਿਆ ਗਿਆ। ਅੱਜ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਇੱਕ ਦਿਨ ਦਾ। ਪੁਲਿਸ ਰਿਮਾਂਡ ਦੇ ਵਿੱਚ ਅਸੀਂ ਹੋਰ ਪੁੱਛਗਿੱਛ ਜਾਰੀ ਹੈ। ਇਹ ਜਿਹੜੇ ਕ੍ਰਿਮੀਨਲ ਕਿਸਮ ਦੇ ਇਨਸਾਨ ਹਨ, ਇਹਨਾਂ ਦੇ ਉੱਪਰ ਪਹਿਲਾਂ ਵੀ ਜਿਹੜੇ ਮੁਕੱਦਮੇ ਅਸਲਾ ਐਕਟ ਦੇ ਵੀ ਇਹਨਾਂ ਦੇ ਮੁਕੱਦਮੇ ਅਤੇ ਐਨਡੀਪੀਐਸ ਐਕਟ ਦੇ ਵੀ ਜਿਹੜੇ ਮੁਕੱਦਮੇ ਦਰਜ ਹਨ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇੱਕ ਤੂਤ ਪਿੰਡ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਅਤੇ ਦੂਸਰਾ ਜਿਹੜਾ ਗੱਬਰ ਨਾਂ ਦਾ ਵਿਅਕਤੀ ਹੈ, ਇਹ ਮੁਲਜ਼ਮ ਆਪਣੇ ਮਾਣੂਕੇ ਪਿੰਡ ਗਿੱਲ ਦਾ ਰਹਿਣ ਵਾਲਾ ਹੈ, ਜੋ ਕਿ ਥਾਣਾ ਨਿਹਾਲ ਸਿੰਘ ਵਾਲੇ ਵਿੱਚ ਪੈਂਦਾ ਹੈ।